ਅੱਜ ਆਪਾਂ ਸ਼ਲੋਕ ਨੰਬਰ ਨੌ ਤੋਂ ਸ਼ੁਰੂ ਕਰਾਂਗੇ। ਨੌ ਤੇ ਦਸ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਿਛਲੀ ਕਥਾ ਦੌਰਾਨ ਆਪਾਂ ਸ਼ਲੋਕ ਨੰਬਰ ਅੱਠ ਸਮਝ ਰਹੇ ਸਾਂ, ਜਿਸ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਾਂ ਨੂੰ ਇਹ ਬਚਨ ਸਮਝਾ ਰਹੇ ਸਨ ਕਿ ਜਿਸ ਮਾਲਕ ਨੇ ਤੁਹਾਨੂੰ ਸੋਹਣਾ ਸਰੀਰ ਦਿੱਤਾ, ਜ਼ਿੰਦਗੀ ਜਿਉਣ ਲਈ ਬਹੁਤ ਸਾਰਾ ਧਨ ਦਿੱਤਾ, ਸੰਪਤੀ ਦਿੱਤੀ, ਸਾਰੇ ਸੁੱਖ ਦਿੱਤੇ ਤੇ ਬਹੁਤ ਸੁੰਦਰ ਰਹਿਣ ਵਾਸਤੇ ਤੁਹਾਨੂੰ ਘਰ ਦਿੱਤੇ। ਐ ਮੇਰੇ ਮਨਾ ਸੁਣ, ਜਿਸ ਮਾਲਕ ਨੇ ਤੈਨੂੰ ਇਹ ਸਭ ਕੁਝ ਦਿੱਤਾ ਹੈ, ਤੂੰ ਉਸ ਮਾਲਕ ਦੇ ਨਾਮ ਨੂੰ ਸਿਮਰਦਾ ਕਿਉਂ ਨਹੀਂ? ਜਿਸ ਦਾ ਭਾਵ ਹੈ ਕਿ ਉਸ ਮਾਲਕ ਦੇ ਨਾਮ ਦਾ simran ਕਰਿਆ ਕਰ, ਜਿਸ ਮਾਲਕ ਨੇ ਤੈਨੂੰ ਇਹ ਸਭ ਸੁੱਖ ਸਹੂਲਤਾਂ ਬਖਸ਼ਿਸ਼ ਕੀਤੀਆਂ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਫਰਮਾਉਂਦੇ ਨੇ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ। ਜਿਸ ਦੀ ਕਿਰਪਾ ਸਦਕਾ ਅਸੀਂ ਜੀਵਨ ਜਿਉਂਦੇ ਹਾਂ, ਜਿਸ ਦੀ ਕਿਰਪਾ ਸਦਕਾ ਸਾਡੇ ਪ੍ਰਾਣ ਚੱਲਦੇ ਨੇ, ਸਾਡੇ ਕਰਮ ਇੰਦਰੇ, ਸਾਡੇ ਗਿਆਨ ਇੰਦਰੇ ਕਰਮ ਕਰਦੇ ਨੇ, ਉਸ ਮਾਲਕ ਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ। ਸੋ ਗੁਰੂ ਮਹਾਰਾਜ ਸਾਨੂੰ ਸਾਰੀ ਗੁਰਬਾਣੀ ਦੇ ਅੰਦਰ ਬਾਰ-ਬਾਰ ਪਰਮਾਤਮਾ ਦੇ ਨਾਮ simran ਦਾ ਚੇਤਾ ਕਰਾਉਂਦੇ ਨੇ ਕਿ ਪਰਮਾਤਮਾ ਦੇ ਨਾਮ simran ਕਰਨ ਤੋਂ ਬਿਨਾਂ ਤੁਹਾਡੀ ਇਹ ਸਮੁੱਚੀ ਜ਼ਿੰਦਗੀ ਤੇ ਇਸ ਦਾ ਸਾਰਾ ਸਮਾਂ ਉਹ ਵਿਅਰਥ ਚਲਾ ਜਾਏਗਾ। ਸ਼ਲੋਕ ਨੰਬਰ ਨੌ ਸ਼ੁਰੂ ਕਰੀਏ। ਇਸ ਵਿੱਚ ਗੁਰੂ ਮਹਾਰਾਜ ਆਖਦੇ ਨੇ, ਸਭ ਸੁਖ ਦਾਤਾ ਰਾਮ ਹੈ, ਦੋਸਰ ਨਾਹਿਨ ਕੋਏ। ਸਾਰਿਆਂ ਸੁੱਖਾਂ ਨੂੰ ਦੇਣ ਵਾਲਾ ਦਾਤਾ ਪਰਮੇਸ਼ਵਰ ਹੈ, ਅਕਾਲ ਪੁਰਖ ਹੈ।
ਉਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਸਾਨੂੰ ਸਾਰੇ ਸੁੱਖ ਨਹੀਂ ਦੇ ਸਕਦਾ। ਸੰਸਾਰ ਵਿੱਚ ਵਿਚਰਦਿਆਂ ਸਾਨੂੰ ਸੁੱਖ ਮਿਲਦੇ ਨੇ ਆਪਣੇ ਪਰਿਵਾਰ ਕੋਲੋਂ, ਆਪਣੇ ਸਮਾਜ ਕੋਲੋਂ, ਆਪਣੇ ਮਿੱਤਰ ਪਿਆਰਿਆਂ ਕੋਲੋਂ। ਕੁਛ ਸੁੱਖ ਸਾਨੂੰ ਮਾਇਆ ਤੋਂ ਮਿਲਦਾ ਹੈ, ਘਰ ਬਾਰ ਤੋਂ ਮਿਲਦਾ ਹੈ, ਲੇਕਿਨ ਇਹ ਸਾਰੀਆਂ ਚੀਜ਼ਾਂ ਸਾਨੂੰ ਸਾਰੇ ਸੁੱਖ ਨਹੀਂ ਦੇ ਸਕਦੀਆਂ। ਜੇ ਸਾਨੂੰ ਕਿਸੇ ਤੋਂ ਸਰੀਰਕ ਸੁੱਖ ਮਿਲਦਾ ਹੈ ਤੇ ਉਸੇ ਤੋਂ ਹੀ ਸਾਨੂੰ ਮਾਨਸਿਕ ਪੀੜਾ ਵੀ ਮਿਲਦੀ ਹੈ। ਜੇ ਕਿਸੇ ਤੋਂ ਸਾਨੂੰ ਮਾਨਸਿਕ ਸੁੱਖ ਮਿਲਦਾ ਹੈ ਤੇ ਹੋ ਸਕਦਾ ਉਹਦੇ ਕੋਲੋਂ ਸਾਨੂੰ ਕੋਈ ਹੋਰ ਦੁੱਖ ਮਿਲਦਾ ਹੋਵੇ। ਪਰਮਾਤਮਾ ਇੱਕ ਇਹੋ ਜਿਹਾ ਦਾਤਾਂ ਦੇਣ ਵਾਲਾ ਦਾਤਾ ਏ ਜਿਹਦੇ ਕੋਲੋਂ ਕਦੇ ਦੁੱਖ ਨਹੀਂ ਮਿਲਦਾ, ਸਦਾ ਸੁੱਖ ਹੀ ਮਿਲਦਾ ਹੈ ਤੇ ਸਾਰੇ ਹੀ ਸੁੱਖ ਮਿਲਦੇ ਨੇ। ਹੋਰ ਦੂਸਰਾ ਉਸ ਪਰਮਾਤਮਾ ਨੂੰ ਛੱਡ ਕੇ ਕੋਈ ਇਸ ਜਹਾਨ ਵਿੱਚ ਨਹੀਂ ਜਿਹਦੇ ਕੋਲੋਂ ਸਾਨੂੰ ਸਾਰੇ ਸੁੱਖ ਮਿਲ ਸਕਦੇ ਹੋਣ। ਜਦੋਂ ਵਿਗਿਆਨਿਕ ਲੋਕ ਸਾਡੀ ਮਾਨਸਿਕਤਾ ਦਾ ਅਧਿਐਨ ਕਰਦੇ ਨੇ ਤੇ ਉਹ ਦੱਸਦੇ ਨੇ ਕਿ ਹਰ ਇਨਸਾਨ, ਹਰ ਜੀਵ ਜੰਤੂ ਸਭ ਦੁਖੀ ਨੇ, ਸੁਖੀ ਇੱਥੇ ਕੋਈ ਵੀ ਨਹੀਂ। ਸਾਡੇ ਵਿੱਚ ਤਬਦੀਲੀ ਜਾਂ ਫਰਕ ਹੋ ਸਕਦਾ ਹੈ, ਕਿਸੇ ਕੋਲ ਧਨ ਜ਼ਿਆਦਾ ਹੋਵੇ, ਕਿਸੇ ਕੋਲ ਘੱਟ ਹੋਵੇ, ਕਿਸੇ ਦਾ ਸਰੀਰ ਸੁੰਦਰ ਹੋਵੇ, ਕਿਸੇ ਦਾ ਨਾ ਸੁੰਦਰ ਹੋਵੇ, ਕਿਸੇ ਕੋਲ ਬਹੁਤ ਵੱਡਾ ਪਰਿਵਾਰ ਹੋਵੇ, ਕਿਸੇ ਕੋਲ ਬਹੁਤ ਛੋਟਾ ਹੋਵੇ। ਇਹ ਸਾਰੇ ਫਰਕ ਸਾਡੇ ਕੋਲ ਹੋ ਸਕਦੇ ਨੇ, ਲੇਕਿਨ ਇੱਕ ਗੱਲ ਸਾਡੀ ਸਾਰਿਆਂ ਦੀ ਸਾਂਝੀ ਏ, ਉਹ ਹੈ ਦੁੱਖ। ਉਹ ਸਭਨਾਂ ਨੂੰ ਹੀ ਏ। ਸਿਆਣੇ ਲੋਕ ਇਹ ਗੱਲ ਕਹਿੰਦੇ ਨੇ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚੇਤੇ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਦੇ ਦਾਸ। ਕੇਵਲ ਪਰਮਾਤਮਾ ਦਾ ਭਜਨ ਕਰਨ ਵਾਲਾ ਮਨੁੱਖ ਸੁਖੀ ਹੋ ਸਕਦਾ ਹੈ, ਬਾਕੀ ਸਭਨਾਂ ਨੂੰ ਕੋਈ ਮਨ ਕਰਕੇ ਦੁਖੀ ਹੈ, ਕੋਈ ਤਨ ਕਰਕੇ ਦੁਖੀ ਹੈ। ਫਰੀਦ ਸਾਹਿਬ ਨੇ ਬਾਣੀ ਵਿੱਚ ਇਹ ਬਚਨ ਆਖੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਐ ਜੱਗ, ਉੱਚੈ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ।
ਇਹ ਦੁੱਖ ਵਾਲੀ ਅਗਨੀ ਹਰ ਘਰ ਵਿੱਚ ਲੱਗੀ ਹੋਈ ਹੈ, ਭਾਵ ਹਰ ਸਰੀਰ ਦੇ ਅੰਦਰ ਕਿਤੇ ਨਾ ਕਿਤੇ ਕੋਈ ਨਾ ਕੋਈ ਦੁੱਖ ਜ਼ਰੂਰ ਹੈ। ਫਰੀਦ ਜੀ ਆਖਦੇ ਨੇ, ਮੈਂ ਸੋਚਿਆ ਕਿ ਸ਼ਾਇਦ ਮੈਨੂੰ ਹੀ ਦੁੱਖ ਹੈ। ਹੁਣ ਫਰੀਦ ਜੀ ਭਜਨ ਕਰਨ ਵਾਲੇ ਬੰਦੇ ਨੇ, simran ਕਰਨ ਵਾਲੇ ਬੰਦੇ ਨੇ, ਭਲਾ ਉਹਨਾਂ ਨੂੰ ਦੁੱਖ ਕਾਹਦਾ ਹੋ ਸਕਦਾ ਹੈ? ਸਿਆਣੇ ਲੋਕ ਕਹਿੰਦੇ ਨੇ ਇਸ ਸੰਸਾਰ ਦੇ ਅੰਦਰ ਸਾਧੂ ਵੀ ਦੁਖੀ ਨੇ ਤੇ ਅਸਾਧੂ ਵੀ, ਉਹ ਵੀ ਦੁਖੀ ਨੇ। ਸਾਧੂਆਂ ਦੇ ਦੁੱਖ ਪਿੱਛੇ ਸੁੱਖ ਹੁੰਦਾ ਹੈ, ਸਾਡੇ ਦੁਨਿਆਵੀ ਲੋਕਾਂ ਦੇ ਸੁੱਖ ਪਿੱਛੇ ਦੁੱਖ ਹੁੰਦਾ ਹੈ। ਇਹ ਥੋੜ੍ਹਾ ਜਿਹਾ ਫਰਕ ਸਮਝਣ ਵਾਲਾ ਹੈ। ਸਾਧੂ ਦੁਖੀ ਕਿਉਂ ਹੈ? ਕਿ ਉਹ ਜਿਸ ਮਾਲਕ ਨਾਲ ਇੱਕ ਮਿੱਕ ਹੋਣਾ ਚਾਹੁੰਦਾ ਹੈ, ਜਿਹਦੇ ਉਹ ਦਰਸ਼ਨ ਕਰਨਾ ਚਾਹੁੰਦਾ ਹੈ, ਜਿਹਨੂੰ ਮਿਲ ਕੇ ਉਹਨੇ ਸਦਾ ਸਦਾ ਲਈ ਸੁਖੀ ਹੋ ਜਾਣਾ ਹੈ, ਉਹਦੇ ਨਾਲ ਮਿਲਾਪ ਨਹੀਂ ਹੋ ਰਿਹਾ। ਉਸ ਨੂੰ ਆਪਾਂ ਦੁੱਖ ਆਖੀਏ ਜਾਂ ਉਸ ਨੂੰ ਆਪਾਂ ਵੈਰਾਗ ਆਖ ਲਈਏ। ਅਸੀਂ ਜਿਹੜੇ ਦੁਨਿਆਵੀ ਲੋਕ ਹਾਂ, ਆਪਾਂ ਸੁੱਖ ਭਾਲਦੇ ਹਾਂ ਸੰਸਾਰਕ ਵਸਤੂਆਂ ਚੋਂ, ਚੀਜ਼ਾਂ ਚੋਂ, ਸਰੀਰਾਂ ਚੋਂ, ਮੇਲ ਮਿਲਾਪ ਚੋਂ। ਥੋੜ੍ਹੇ ਚਿਰ ਲਈ ਸੁੱਖ ਮਿਲਦਾ ਹੈ, ਲੇਕਿਨ ਉਹ ਸੁੱਖ ਦੇ ਪਿੱਛੇ ਦੁੱਖ ਖੜਾ ਹੁੰਦਾ ਹੈ। ਸਾਧੂ ਲੋਕ ਉਸ ਪੀੜਾ ਨੂੰ ਸਹਿਣ ਕਰਦੇ ਨੇ, ਜਦੋਂ ਮਾਲਕ ਦਾ ਦੀਦਾਰ ਹੁੰਦਾ ਹੈ ਫਿਰ ਉਹ ਸਦਾ ਸਦਾ ਲਈ ਸੁਖੀ ਹੋ ਜਾਂਦੇ ਨੇ। ਅਸੀਂ ਲੋਕ ਮਾਇਆ ਵਾਸਤੇ ਸਾਰੀ ਜ਼ਿੰਦਗੀ ਪੀੜਾ ਸਹਿੰਦੇ ਹਾਂ, ਰਾਤ ਦਿਨ ਕੰਮ ਕਰਦੇ ਹਾਂ। ਕਈ ਵਾਰੀ ਲੋਕ ਝੂਠ ਬੋਲਦੇ ਨੇ ਮਾਇਆ ਦੀ ਖਾਤਰ, ਕਈ ਵਾਰੀ ਲੋਕ ਹੇਰਾ ਫੇਰੀ ਕਰਦੇ ਨੇ। ਦੁਨੀਆ ਤੇ ਬਹੁਤ ਲੋਕ ਨੇ ਜਿਹੜੇ ਇੱਕ ਦੂਜੇ ਨਾਲ ਠੱਗੀਆਂ ਕਰਦੇ ਨੇ, ਡਾਕੇ ਕਰਦੇ ਨੇ, ਚੋਰੀਆਂ ਕਰਦੇ ਨੇ। ਕਾਹਦੇ ਵਾਸਤੇ? ਕਿ ਮਾਇਆ ਆ ਜਾਏਗੀ ਤੇ ਸੁਖੀ ਹੋਵਾਂਗੇ। ਪਰ ਪਰਮਾਤਮਾ ਦੇ ਘਰ ਦਾ ਇੱਕ ਨਿਯਮ ਹੈ, ਉਹ ਨਿਯਮ ਇਹ ਹੈ ਕਿ ਜੇ ਤੁਹਾਨੂੰ ਸੁੱਖ ਚਾਹੀਦਾ ਹੈ ਤੇ ਉਹਦੇ ਨਾਲ ਦੁੱਖ ਤੁਹਾਨੂੰ ਜ਼ਰੂਰ ਆਏਗਾ, ਕਿਉਂਕਿ ਇੱਕ ਸਿੱਕੇ ਦੇ ਦੋ ਪਹਿਲੂਆਂ ਦੀ ਤਰ੍ਹਾਂ, ਦੋ ਪਾਸਿਆਂ ਦੀ ਤਰ੍ਹਾਂ ਹੈ ਸੁੱਖ ਤੇ ਦੁੱਖ। ਇਹ ਜਿੱਥੇ ਵੀ ਜਾਣਗੇ ਦੋਵੇਂ ਇਕੱਠੇ ਹੀ ਜਾਣਗੇ। ਅਸੀਂ ਲੋਕ ਪਹਿਲਾਂ ਸੁੱਖ ਭਾਲਦੇ ਹਾਂ ਤੇ ਇਹ ਨਹੀਂ ਸਾਨੂੰ ਸਮਝ ਆਉਂਦੀ ਕਿ ਸੁੱਖ ਦੇ ਨਾਲ ਇਹਦਾ ਦੂਜਾ ਪਾਸਾ ਦੁੱਖ ਵੀ ਸਾਨੂੰ ਉਦੋਂ ਹੀ ਮਿਲ ਗਿਆ ਜਦੋਂ ਸਾਨੂੰ ਸੁੱਖ ਮਿਲਿਆ ਸੀ।
ਹੁਣ ਸੁੱਖ ਕਿੰਨਾ ਕੁ ਚਿਰ ਚੱਲਦਾ ਪਤਾ ਨਹੀਂ, ਪਰ ਉਹਦਾ ਦੂਜਾ ਪਾਸਾ ਦੁੱਖ ਜਿਹੜਾ ਉਹ ਹਰ ਹਾਲਤ ਵਿੱਚ ਮਿਲਣਾ ਹੈ। ਸਾਧੂ ਲੋਕ ਉਹ ਪਹਿਲਾਂ ਉਸ ਪੀੜਾ ਵਿੱਚੋਂ ਨਿਕਲਦੇ ਨੇ, ਚਾਹੇ ਉਹ ਮਾਨਸਿਕ ਪੀੜਾ ਹੀ ਹੁੰਦੀ ਏ, ਪਰ ਉਹਦੇ ਵਿੱਚੋਂ ਨਿਕਲਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੁੱਖ ਮਿਲਦਾ ਹੈ ਉਹ ਕੇਵਲ ਸੁੱਖ ਹੀ ਨਹੀਂ, ਉਹਨਾਂ ਨੂੰ ਮਾਨੋ ਸੱਚਖੰਡ ਮਿਲ ਜਾਂਦਾ ਹੈ, ਜਿਹਦੇ ਵਿੱਚ ਉਹ ਸਦਾ ਸਦਾ ਲਈ ਫਿਰ ਪਰਮੇਸ਼ਵਰ ਵਿੱਚ ਅਭੇਦ ਹੋ ਕੇ ਆਤਮਿਕ ਸੁੱਖ ਨੂੰ ਮਾਣਦੇ ਨੇ। ਸੋ ਗੁਰੂ ਸਾਹਿਬ ਸਾਨੂੰ ਇਹ ਸਮਝਾਉਂਦੇ ਨੇ ਕਿ ਸਾਰਿਆਂ ਸੁੱਖਾਂ ਨੂੰ ਦੇਣ ਵਾਲਾ ਦਾਤਾ ਪਰਮੇਸ਼ਵਰ ਹੈ। ਹੋਰ ਕੋਈ ਸਾਨੂੰ ਦੁਨਿਆਵੀ ਤੌਰ ਤੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਸਾਰੇ ਸੁੱਖ ਉਸ ਪਰਮਾਤਮਾ ਤੋਂ ਬਿਨਾਂ ਕੋਈ ਦੇ ਨਹੀਂ ਸਕਦਾ। ਗੁਰੂ ਮਹਾਰਾਜ ਜੀ ਦਾ ਅਗਲਾ ਬਚਨ ਇਸੇ ਸ਼ਲੋਕ ਵਿੱਚ, ਕਹੋ ਨਾਨਕ ਸੁਨ ਰੇ ਮਨਾ ਤੇਹ ਸਿਮਰਤ ਗਤ ਹੋਏ। ਸਤਿਗੁਰੂ ਜੀ ਆਖਦੇ ਨੇ, ਐ ਮੇਰੇ ਮਨਾ, ਮੇਰੀ ਗੱਲ ਧਿਆਨ ਨਾਲ ਸੁਣ। ਆਪਾਂ ਇਹ ਸ਼ਲੋਕ ਪੜ੍ਹਦੇ ਆ ਰਹੇ ਹਾਂ, ਅੱਜ ਨੌਵਾਂ ਸ਼ਲੋਕ ਏ ਤੇ ਤਕਰੀਬਨ ਸਾਰਿਆਂ ਸ਼ਲੋਕਾਂ ਵਿੱਚ ਗੁਰੂ ਜੀ ਮਨ ਨੂੰ ਹੀ ਸੰਬੋਧਨ ਹੋ ਰਹੇ ਨੇ। ਐ ਮੇਰੇ ਮਨਾ, ਤੂੰ ਮੇਰੀ ਗੱਲ ਸੁਣ। ਕੀ ਗੱਲ ਸੁਣਾਉਂਦੇ ਨੇ ਮਨ ਨੂੰ? ਤੇਹ ਸਿਮਰਤ ਗਤ ਹੋਏ। ਉਹ ਮਾਲਕ ਜਿਹੜਾ ਸਾਰਿਆਂ ਸੁੱਖਾਂ ਦਾ ਦਾਤਾ ਏ, ਉਸ ਨੂੰ ਸਿਮਰ ਕੇ ਤੈਨੂੰ ਗਤੀ ਪ੍ਰਾਪਤ ਹੋ ਸਕਦੀ ਏ। ਗੁਰਬਾਣੀ ਤੁਸੀਂ ਵੀ ਪੜ੍ਹਦੇ ਹੋ, ਮੈਨੂੰ ਵੀ ਕਾਫੀ ਚਿਰ ਹੋ ਗਿਆ ਹੈ ਗੁਰਬਾਣੀ ਦਾ ਧਿਆਨ ਨਾਲ ਪਾਠ ਕਰਦਾ। ਇਹ ਜਿਹੜਾ ਗਤ ਸ਼ਬਦ ਏ, ਜਿਹੜੇ ਵਿਦਵਾਨ ਟੀਕਾ ਕਰਦੇ ਨੇ ਗੁਰਬਾਣੀ ਦਾ, ਉਹ ਤਕਰੀਬਨ ਇਸ ਗਤ ਨੂੰ ਵਿਕਾਰਾਂ ਤੋਂ ਮੁਕਤ ਹੋਣਾ ਹੀ ਲਿਖੀ ਜਾ ਰਹੇ ਨੇ ਕਿ ਵਿਕਾਰਾਂ ਤੋਂ ਮੁਕਤ ਹੋਣਾ ਹੀ ਮੁਕਤ ਹੋਣਾ ਹੈ। ਵਿਕਾਰਾਂ ਤੋਂ ਮੁਕਤ ਹੋ ਜਾਈਏ ਤੇ ਬੰਦੇ ਦੀ ਗਤੀ ਹੋ ਜਾਂਦੀ ਹੈ। ਕਿਸੇ ਹੱਦ ਤੱਕ ਇਹ ਬਚਨ ਬਿਲਕੁਲ ਠੀਕ ਹੈ, ਕੋਈ ਗਲਤ ਨਹੀਂ, ਪਰ ਇੱਕ ਗਤੀ ਹੋਰ ਹੁੰਦੀ ਹੈ, ਉਸ ਨੂੰ ਅਸੀਂ ਅੱਖੋਂ ਪਰੋਖੇ ਕਿਉਂ ਕਰਦੇ ਹਾਂ, ਕਰਨਾ ਨਹੀਂ ਚਾਹੀਦਾ। ਉਹ ਗਤੀ ਇਹ ਹੁੰਦੀ ਏ ਕਿ ਮਨੁੱਖ ਜਨਮ ਤੇ ਮਰਨ ਤੋਂ ਰਹਿਤ ਹੋ ਜਾਂਦਾ ਹੈ।
ਗੁਰਮਤਿ ਦੀ ਗਤੀ ਵਿੱਚ ਤੇ ਦੂਜਿਆਂ ਧਰਮਾਂ ਦੀ ਗਤੀ ਵਿੱਚ ਇੱਕ ਮੁੱਢਲਾ ਫਰਕ ਹੈ। ਦੂਸਰੇ ਕੁਛ ਧਰਮ ਮਰਨ ਤੋਂ ਬਾਅਦ ਗਤੀ ਹੋਣੀ ਮੰਨਦੇ ਨੇ ਕਿ ਜਦੋਂ ਬੰਦਾ ਮਰ ਜਾਏਗਾ, ਮਰਨ ਤੋਂ ਬਾਅਦ ਉਹਦੀ ਗਤੀ ਹਰਿਦੁਆਰ ਜਾ ਕੇ ਕਰਵਾ ਆਵਾਂਗੇ, ਜਾਂ ਆਪਣੇ ਸਿੱਖ ਲੋਕ ਕੀਰਤਪੁਰ ਸਾਹਿਬ ਚਲੇ ਜਾਂਦੇ ਨੇ ਵੀ ਉੱਥੇ ਜਾ ਕੇ ਗਤੀ ਕਰਾ ਦਿਆਂਗੇ। ਕਈ ਲੋਕ ਹੋਰ ਹੋਰ ਥਾਵਾਂ ਤੇ ਗਤੀ ਕਰਾਉਣ ਲਈ ਜਾਂਦੇ ਨੇ। ਮੈਂ ਬਹੁਤ ਸਾਰੇ ਲੋਕ ਵੇਖੇ ਨੇ ਇੱਥੋਂ ਅਮਰੀਕਾ ਤੋਂ ਐਸ਼ਸ ਲੈ ਕੇ, ਯਾਨੀ ਫੁੱਲ ਲੈ ਕੇ ਉਹ ਇੰਡੀਆ ਕੀਰਤਪੁਰ ਸਾਹਿਬ ਉਹਨਾਂ ਨੂੰ ਜਲ ਪ੍ਰਵਾਹ ਕਰਨ ਜਾਂਦੇ ਨੇ ਤੇ ਉਹਦੇ ਪਿੱਛੇ ਹੋਰ ਕੁਝ ਭਾਵਨਾ ਨਹੀਂ ਹੁੰਦੀ। ਉਹਨਾਂ ਦੀ ਭਾਵਨਾ ਇਹੋ ਹੀ ਹੁੰਦੀ ਏ ਕਿ ਇਸ ਪ੍ਰਾਣੀ ਦੇ ਫੁੱਲ ਜੇ ਆਪਾਂ ਕੀਰਤਪੁਰ ਜਾ ਕੇ ਪਾ ਦਈਏ ਤੇ ਉਸ ਚਲੇ ਗਏ ਬੰਦੇ ਦੀ, ਇਨਸਾਨ ਦੀ ਗਤੀ ਹੋ ਜਾਏਗੀ। ਜੇ ਮਨ ਵਿੱਚ ਇਹ ਭਰਮ ਨਾ ਹੋਵੇ ਤੇ ਪਾਣੀ ਤੇ ਇੱਥੇ ਵੀ ਬਹੁਤ ਸਾਰਾ ਹੈ, ਸਮੁੰਦਰ ਭਰੇ ਪਏ ਨੇ, ਆਪਾਂ ਇੱਥੇ ਹੀ ਜਲ ਪ੍ਰਵਾਹ ਕਰ ਸਕਦੇ ਹਾਂ। ਪਰ ਸਾਡੇ ਮਨ ਵਿੱਚ ਇੱਕ ਉਹ ਭਰਮ ਪੈਦਾ ਹੋਇਆ ਹੈ ਕਿ ਜੇ ਸਿੱਖ ਬੰਦਾ ਹੈ ਤੇ ਉਹਦੀ ਗਤੀ ਕੀਰਤਪੁਰ ਜਾ ਕੇ ਹੀ ਹੋਣੀ ਹੈ, ਜੇ ਕੋਈ ਹੋਰ ਧਰਮ ਦਾ ਹੈ ਤੇ ਉਹ ਹਰਿਦੁਆਰ ਜਾਂ ਪ੍ਰਯਾਗਰਾਜ ਜਾਂ ਹੋਰ ਥਾਵਾਂ ਤੇ ਉਹਨਾਂ ਦੀ ਜਾ ਕੇ ਗਤੀ ਹੋਣੀ ਹੈ। ਗੁਰਮਤਿ ਦੀ ਜਿਹੜੀ ਗਤੀ ਹੈ ਉਹ ਵਿਕਾਰਾਂ ਤੋਂ ਮੁਕਤ ਹੋਣਾ ਵੀ ਹੈ ਤੇ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਜਿਹੜਾ ਜਿਉਂਦੇ ਜੀ ਅਪਣੱਤ ਨੂੰ ਖਤਮ ਕਰ ਲਏ, ਹਉਮੈ ਨੂੰ ਖਤਮ ਕਰ ਲਵੇ, ਉਹ ਮਨੁੱਖ ਜਿਉਂਦੇ ਜੀ ਮੁਕਤ ਹੋ ਜਾਂਦਾ, ਉਹਦੀ ਗਤੀ ਹੋ ਜਾਂਦੀ ਹੈ। ਸੋ ਸਤਿਗੁਰੂ ਜੀ ਸਾਨੂੰ ਮਰਨ ਤੋਂ ਬਾਅਦ ਵਾਲੀ ਗਤੀ ਨਾਲ ਨਹੀਂ ਜੋੜਦੇ। ਉਹ ਆਖਦੇ ਨੇ ਤੇਰੀ ਗਤੀ ਜਿਉਂਦੇ ਜੀ ਹੋ ਸਕਦੀ ਏ ਜੇ ਤੂੰ ਪਰਮਾਤਮਾ ਦੇ ਨਾਮ ਦਾ simran ਕਰੇ। ਉਹ ਜਿਹੜਾ ਸੁੱਖਾਂ ਦਾ ਦਾਤਾ ਹੈ ਪਰਮਾਤਮਾ, ਜਿਹਨੂੰ ਇੱਥੇ ਰਾਮ ਆਖਿਆ ਹੈ, ਉਹਦੇ ਨਾਮ ਦਾ ਜੇ ਤੂੰ simran ਕਰੇ, ਉਹਦੇ ਵਿੱਚ ਤੇਰੀ ਸੁਰਤ ਜੁੜ ਜਾਏ, ਤੇਰੀ ਲਿਵ ਲੱਗ ਜਾਏ ਤੇ ਤੇਰੀ ਗਤੀ ਜਿਉਂਦੇ ਜੀ ਇੱਥੇ ਹੀ ਹੋ ਸਕਦੀ ਏ। ਫਿਰ ਤੇਰੇ ਫੁੱਲ ਕਿਸੇ ਪਾਣੀ ਵਿੱਚ ਪਾਉਣ ਦੀ ਜ਼ਰੂਰਤ ਨਾ ਰਹਿ ਜਾਏਗੀ। ਗੁਰੂ ਮਹਾਰਾਜ ਦਸਵੇਂ ਸ਼ਲੋਕ ਵਿੱਚ ਆਖਦੇ ਨੇ, ਜਿਹ ਸਿਮਰਤ ਗਤ ਪਾਈਐ ਤਿਹ ਭਜ ਰੇ ਤੈ ਮੀਤ। ਐ ਮੇਰੇ ਮਿੱਤਰ, ਉਸ ਪਰਮਾਤਮਾ ਦੇ ਨਾਮ ਦਾ ਭਜਨ ਕਰਿਆ ਕਰ ਜਿਸ ਪਰਮਾਤਮਾ ਦਾ ਭਜਨ ਕਰਕੇ ਤੈਨੂੰ ਵਿਕਾਰਾਂ ਤੋਂ ਵੀ ਮੁਕਤੀ ਮਿਲਣੀ ਏ ਤੇ ਤੇਰੀ ਜਨਮ ਮਰਨ ਤੋਂ ਬੰਦ ਖਲਾਸੀ ਵੀ ਹੋ ਜਾਣੀ ਏ, ਜਿਸ ਨੂੰ ਇੱਥੇ ਗਤੀ ਆਖਿਆ।
ਸੋ ਜੇ ਤੁਸੀਂ ਗਤੀ ਚਾਹੁੰਦੇ ਹੋ ਕਿ ਸਾਡਾ ਸਰੀਰ ਜਦੋਂ ਅਸੀਂ ਤਿਆਗ ਦਈਏ ਤੇ ਸਰੀਰ ਤਿਆਗਣ ਤੋਂ ਬਾਅਦ ਮੇਰੇ ਪਰਿਵਾਰ ਵਾਲੇ ਲੋਕ ਮੇਰੀਆਂ ਹੱਡੀਆਂ ਚੁੱਕ ਕੇ ਕਿਸੇ ਜਲ ਵਿੱਚ ਜਾ ਕੇ ਪਰਵਾਉਣ ਕਿਸੇ ਵਿਸ਼ੇਸ਼ ਜਗ੍ਹਾ ਤੇ, ਤਾਂ ਸ਼ਾਇਦ ਮੇਰੀ ਗਤੀ ਹੋ ਜਾਏ। ਇਸ ਭੁਲੇਖੇ ਵਿੱਚ ਨਹੀਂ ਰਹਿਣ ਦੀ ਜ਼ਰੂਰਤ। ਇਸ ਤਰ੍ਹਾਂ ਕੋਈ ਗਤੀ ਕਿਸੇ ਦੀ ਨਹੀਂ ਹੁੰਦੀ। ਜੇ ਆਪਾਂ ਆਪਣੀ ਗਤੀ ਚਾਹੁੰਦੇ ਹਾਂ, ਮੁਕਤੀ ਚਾਹੁੰਦੇ ਹਾਂ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਲਾਹ ਦਿੰਦੇ ਨੇ, ਤੇਹ ਭਜ ਰੇ ਤੈ ਮੀਤ, ਐ ਮੇਰੇ ਮਿੱਤਰ, ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਕਰ, ਫਿਰ ਤੇਰੀ ਗਤੀ ਹੋ ਜਾਏਗੀ, ਤੈਨੂੰ ਉੱਚੀ ਆਤਮਿਕ ਅਵਸਥਾ ਮਿਲ ਜਾਏਗੀ। ਅਗਲਾ ਬਚਨ, ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਜਿਹੜੀ ਸਾਡੀ ਉਮਰ ਹੈ, ਐ ਮੇਰੇ ਮਨਾ, ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ। ਇਹ ਨਿਤਾ ਪ੍ਰਤੀ ਹਰ ਘੜੀ, ਹਰ ਪਲ, ਹਰ ਸਵਾਸ ਨਾਲ, ਈਵਨ ਸਵਾਸ ਤੋਂ ਵੀ ਪਹਿਲਾਂ ਸਾਡੀ ਉਮਰ ਘਟਦੀ ਜਾ ਰਹੀ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇਹ ਇੱਕ ਇੱਕ ਸੈਕਿੰਡ ਕਰਕੇ ਜਦੋਂ ਆਪਾਂ ਘੜੀ ਚੱਲਦੀ ਵੇਖਦੇ ਹਾਂ ਨਾ, ਸੈਕਿੰਡ ਵਾਲੀ ਜਿਹੜੀ ਸੂਈ ਉਹ ਟਿਕ ਟਿਕ ਕਰਕੇ ਅੱਗੇ ਜਾ ਰਹੀ ਏ, ਤੇ ਇਸ ਤਰ੍ਹਾਂ ਸਮਝਿਆ ਕਰੋ ਕਿ ਹਰ ਟਿਕ ਜਿਹੜੀ ਇਸ ਘੜੀ ਦੀ ਹੈ ਨਾ, ਉਹ ਮੇਰੀ ਉਮਰ ਘਟ ਰਹੀ ਹੈ। ਫਿਰ ਸਾਡੇ ਮਨ ਨੂੰ ਪ੍ਰੇਰਨਾ ਮਿਲੇਗੀ ਕਿ ਜਿਹੜਾ ਰੱਬ ਵੱਲੋਂ ਮੈਨੂੰ ਸਮਾਂ ਅਲਾਟ ਹੋਇਆ, ਉਹ ਤੇ ਆ ਇੱਕ ਟਿਕ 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 ਕਰਕੇ ਘਟੀ ਜਾ ਰਿਹਾ, ਤੇ ਮੈਂ ਕਿਉਂ ਬੇਖਬਰ ਹਾਂ, ਮੈਂ ਕਿਉਂ ਜੀਵਨ ਸੁੱਤਿਆਂ ਸੁੱਤਿਆਂ ਗੁਜ਼ਾਰ ਰਿਹਾ। ਮੈਨੂੰ ਉੱਠਣਾ ਚਾਹੀਦਾ ਹੈ, ਮੈਨੂੰ ਵਾਹਿਗੁਰੂ ਜੀ ਦੀ ਭਗਤੀ ਕਰਨੀ ਚਾਹੀਦੀ ਹੈ, ਮੈਨੂੰ ਨਾਮ ਸਿਮਰਨ ਕਰਨਾ ਚਾਹੀਦਾ ਹੈ, ਕਿਉਂਕਿ ਮੇਰੀ ਉਮਰ ਘਟਦੀ ਜਾ ਰਹੀ ਹੈ। ਸਿਆਣੇ ਲੋਕ ਕਹਿੰਦੇ ਨੇ ਉਮਰ ਘਟ ਰਹੀ ਏ ਤੇ ਸਾਡਾ ਸਫ਼ਰ ਜਿਹੜਾ ਉਹ ਵੱਧ ਰਿਹਾ। ਤੁਸੀਂ ਪਤਾ ਨਹੀਂ ਮੇਰੇ ਸਫ਼ਰ ਸ਼ਬਦ ਨੂੰ ਸਮਝ ਪਾਓ ਕਿ ਨਹੀਂ। ਦੋ ਤਰ੍ਹਾਂ ਦਾ ਸਾਡਾ ਸਫ਼ਰ ਏ, ਇੱਕ ਸਾਡਾ ਸਰੀਰਕ ਸਫ਼ਰ ਏ, ਇੱਕ ਆਤਮਿਕ ਸਫ਼ਰ ਏ। ਸਰੀਰਕ ਸਫ਼ਰ ਜਿਹੜਾ ਏ ਉਹ ਅਸੀਂ ਸਾਨੂੰ ਪਤਾ ਹੈ ਕਿ ਅਸੀਂ ਕਿੱਥੇ ਪਹੁੰਚਣਾ, ਸਾਡੀ ਮੰਜ਼ਿਲ ਕਿਹੜੀ ਏ। ਉਹ ਮੰਜ਼ਿਲ ਜੇ ਤੁਹਾਨੂੰ ਪਤਾ ਹੋਵੇ ਤੇ ਠੀਕ, ਨਹੀਂ ਤੇ ਮੈਂ ਦੱਸ ਦੇਣਾ, ਬੁਰਾ ਨਾ ਮਨਾਉਣਾ। ਸਾਡੀ ਸਭਨਾਂ ਦੀ ਜਿਹੜੀ ਸਰੀਰਕ ਮੰਜ਼ਿਲ ਏ ਉਹ ਸ਼ਮਸ਼ਾਨ ਭੂਮੀ, ਹੋਰ ਕੋਈ ਨਹੀਂ।
ਅਸੀਂ ਸਰੀਰ ਕਰਕੇ ਹਰ ਹਾਲਤ ਵਿੱਚ ਅਖੀਰ ਨੂੰ ਸ਼ਮਸ਼ਾਨ ਘਾਟ ਵਿੱਚ ਪਹੁੰਚਣਾ, ਉਹ ਸਾਡੀ ਸਰੀਰਕ ਮੰਜ਼ਿਲ ਹੈ। ਅਸੀਂ ਰਾਤ ਦਿਨ ਉਹਦੇ ਵੱਲ ਵੱਧਦੇ ਜਾ ਰਹੇ ਹਾਂ, ਉਸ ਪਾਸੇ ਅਸੀਂ ਤੁਰੇ ਜਾ ਰਹੇ ਹਾਂ, ਤੇ ਇੱਕ ਵਕਤ ਆਏਗਾ ਸਾਨੂੰ ਚਾਰ ਬੰਦੇ ਚੁੱਕ ਕੇ ਲੈ ਜਾਣਗੇ ਜਾਂ ਇੱਥੇ ਤੇ ਕਾਰ ਵਿੱਚ ਪਾ ਕੇ ਲੈ ਜਾਂਦੇ ਨੇ, ਉਹ ਉੱਥੇ ਪਹੁੰਚਾ ਦੇਣਗੇ ਸਾਡੀ ਮੰਜ਼ਿਲ ਤੇ। ਦੂਸਰੀ ਮੰਜ਼ਿਲ ਹੈ ਸਾਡੀ ਆਤਮਿਕ ਮੰਜ਼ਿਲ। ਉਹ ਜਿਹੜਾ ਸਫ਼ਰ ਵੱਧ ਰਿਹਾ ਹੈ ਨਾ, ਉਹ ਉਸ ਆਤਮਿਕ ਮੰਜ਼ਿਲ ਦਾ ਵੱਧ ਰਿਹਾ ਹੈ। ਅਸੀਂ ਵੀ ਸਫ਼ਰ ਵਿੱਚ ਹਾਂ ਤੇ ਸਾਡੀ ਮੰਜ਼ਿਲ ਵੀ ਸਫ਼ਰ ਵਿੱਚ, ਉਹ ਰੁਕੀ ਹੋਈ ਨਹੀਂ। ਉਹਦੇ ਤੇ ਕਿਵੇਂ ਪਹੁੰਚਾਂਗੇ ਅਸੀਂ? ਉੱਧਰ ਅਸੀਂ ਕਦਮ ਹੀ ਨਹੀਂ ਪੁੱਟ ਰਹੇ, ਅਸੀਂ ਤੁਰ ਹੀ ਨਹੀਂ ਰਹੇ। ਉਹ ਮੰਜ਼ਿਲ ਸਾਡੀ ਦੂਰ ਹੁੰਦੀ ਜਾ ਰਹੀ ਹੈ ਦਿਨੋਂ ਦਿਨ, ਕਿਉਂਕਿ ਅਸੀਂ ਉਲਟੇ ਪਾਸੇ ਜਾ ਰਹੇ ਹਾਂ। ਦੋ ਹੀ ਤੇ ਦਿਸ਼ਾਵਾਂ ਨੇ, ਇੱਕ ਮਾਇਆ ਵੱਲ ਜਾਣਾ, ਇੱਕ ਪਰਮਾਤਮਾ ਵੱਲ, ਮਾਇਆ ਦੇ ਪਤੀ ਵੱਲ ਜਾਣਾ, ਦੋ ਹੀ ਦਿਸ਼ਾਵਾਂ ਨੇ। ਜੇ ਮਾਇਆ ਦੇ ਪਤੀ ਵੱਲ ਜਾਵਾਂਗੇ ਤੇ ਸਾਡੀ ਆਤਮਿਕ ਮੰਜ਼ਿਲ ਘਟੇਗੀ, ਜੇ ਮਾਇਆ ਵੱਲ ਜਾਵਾਂਗੇ ਤੇ ਸਾਡੀ ਆਤਮਿਕ ਮੰਜ਼ਿਲ ਵਧੇਗੀ, ਉਹ ਦੂਰੀ ਵਧੇਗੀ ਉਸ ਦੀ। ਸੋ ਆਪਾਂ ਸਾਰੇ ਜਣੇ ਹੁਣ ਵੇਖ ਹੀ ਸਕਦੇ ਹਾਂ ਵੀ ਆਪਣੀ ਦੂਰੀ ਵੱਧ ਰਹੀ ਹੈ ਕਿ ਘਟ ਰਹੀ ਹੈ। ਉਹ ਮੈਨੂੰ ਆਖਣ ਦੀ ਲੋੜ ਨਹੀਂ, ਤੁਸੀਂ ਖੁਦ ਸੋਚਣਾ ਹੈ ਵੀ ਅਸੀਂ ਕਿਸ ਪਾਸੇ ਜਾ ਰਹੇ ਹਾਂ, ਮਾਇਆ ਵੱਲ ਰਾਤ ਦਿਨ ਦੌੜ ਰਹੇ ਹਾਂ ਕਿ ਰਾਤ ਦਿਨ ਪਰਮਾਤਮਾ ਵੱਲ ਜਾ ਰਹੇ ਹਾਂ। ਜੇ ਪਰਮਾਤਮਾ ਵੱਲ ਜਾ ਰਹੇ ਹਾਂ ਤੇ ਸਾਡੀ ਆਤਮਿਕ ਮੰਜ਼ਿਲ ਵੀ ਘਟੇਗੀ, ਇੱਕ ਦਿਨ ਅਸੀਂ ਪਹੁੰਚ ਜਾਵਾਂਗੇ। ਪਰ ਜੇ ਅਸੀਂ ਉਹਦੇ ਉਲਟ ਤੁਰੇ ਜਾ ਰਹੇ ਹਾਂ ਤੇ ਫਿਰ ਤੇ ਸਾਡੀ ਮੰਜ਼ਿਲ ਦੀ ਦੂਰੀ ਵੱਧਦੀ ਜਾ ਰਹੀ ਹੈ, ਰਾਤ ਦਿਨ ਦੂਰੀ ਵੱਧਦੀ ਜਾ ਰਹੀ ਹੈ, ਸਫ਼ਰ ਵੱਧ ਰਿਹਾ। ਮੈਂ ਇਸ ਲਈ ਆਖਿਆ ਉਮਰ ਘਟ ਰਹੀ ਹੈ, ਸਾਡੇ ਕੋਲ ਸਮਾਂ ਥੋੜ੍ਹਾ ਰਹਿੰਦਾ ਜਾ ਰਿਹਾ ਹੈ, ਮੰਜ਼ਿਲ ਸਾਡੀ ਦੂਰ ਹੁੰਦੀ ਜਾ ਰਹੀ ਹੈ। ਕਿਵੇਂ ਪਹੁੰਚਾਂਗੇ, ਕਦੋਂ ਪਹੁੰਚਾਂਗੇ? ਸ਼ਾਇਦ ਇਸੇ ਗੱਲ ਨੂੰ ਹੀ ਗੁਰੂ ਮਹਾਰਾਜ ਨੇ ਆਖਿਆ ਹੈ ਕਿ ਲੱਖ ਚੌਰਾਸੀ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਏਂਦਾ। ਜੇ ਇਸ ਸਮਾਂ ਇਹ ਸਮਾਂ ਤੇਰੇ ਹੱਥੋਂ ਨਿਕਲ ਗਿਆ ਜਿਹੜਾ ਹੁਣ ਮਿਲਿਆ ਆਪਾਂ ਨੂੰ, ਤੇ ਫਿਰ ਇਹ ਮੰਜ਼ਿਲ ਇੰਨੀ ਦੂਰ ਹੋ ਜਾਣੀ ਹੈ, ਪਤਾ ਨਹੀਂ ਕਿੰਨੇ ਯੁੱਗ ਲੱਗਣਗੇ। ਅਸੀਂ ਅੱਗੇ ਬਹੁਤ ਯੁੱਗ ਭਟਕਦੇ ਹੋਏ ਇੱਥੇ ਆਏ ਹਾਂ, ਕਿੰਨੇ ਜਨਮ ਹੋ ਗਏ ਨੇ ਸਾਨੂੰ ਭਟਕਦਿਆਂ, ਤੇ ਅਸੀਂ ਇਸ ਟਿਕਾਣੇ ਤੇ ਆਏ ਹਾਂ। ਇੱਥੋਂ ਹੁਣ ਅਸੀਂ ਆਪ ਸੋਚਣਾ ਹੈ ਕਿ ਅਸੀਂ ਆਪਣੀ ਮੰਜ਼ਿਲ ਵੱਲ ਜਾਣਾ ਹੈ ਕਿ ਮੰਜ਼ਿਲ ਤੋਂ ਦੂਰੀ ਬਣਾਉਣੀ ਹੈ।
ਦੂਰੀ ਬਣੇਗੀ ਮਾਇਆ ਵੱਲ ਦੌੜਦਿਆਂ, ਦੂਰੀ ਘਟੇਗੀ ਪਰਮਾਤਮਾ ਵੱਲ ਜਾਂਦਿਆਂ। ਤੇ ਪਰਮਾਤਮਾ ਵੱਲ ਜਾਣਾ ਕਿਵੇਂ ਆ? ਇਹ ਸਰੀਰਕ ਸਫ਼ਰ ਨਹੀਂ ਹੈ, ਇਹ ਆਤਮਿਕ ਸਫ਼ਰ ਹੈ। ਤੇ ਆਤਮਿਕ ਸਫ਼ਰ ਘਟਦਾ ਏ ਪਰਮਾਤਮਾ ਦਾ simran ਕਰਿਆ। ਜੇ ਆਪਾਂ simran ਕਰਾਂਗੇ ਤੇ ਸਾਡੀ ਆਤਮਿਕ ਮੰਜ਼ਿਲ ਨੇੜੇ ਆਵੇਗੀ। ਇੱਕ ਵਕਤ ਆਏਗਾ ਕਿ ਅਸੀਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਵਾਂਗੇ। ਸੋ ਸ਼ਲੋਕ ਨੰਬਰ ਦਸ ਵਿੱਚ ਸਤਿਗੁਰੂ ਜੀ ਨੇ ਆਪਾਂ ਨੂੰ ਇਹ ਬਚਨ ਸਮਝਾਏ ਨੇ, ਜਿਹ ਸਿਮਰਤ ਗਤ ਪਾਈਐ ਤੇਹ ਭਜ ਰੇ ਤੈ ਮੀਤ। ਐ ਮੇਰੇ ਮਿੱਤਰ, ਜਿਸ ਪਰਮਾਤਮਾ ਨੂੰ ਸਿਮਰ ਕੇ ਉੱਚੀ ਆਤਮਿਕ ਅਵਸਥਾ ਮਿਲਦੀ ਏ, ਜਿਸ ਪਰਮਾਤਮਾ ਨੂੰ ਸਿਮਰ ਕੇ ਵਿਕਾਰਾਂ ਤੋਂ ਬੰਦ ਖਲਾਸੀ ਹੁੰਦੀ ਏ, ਜਿਸ ਪਰਮਾਤਮਾ ਨੂੰ ਸਿਮਰ ਕੇ ਜਨਮ ਤੇ ਮਰਨ ਤੋਂ ਆਜ਼ਾਦੀ ਮਿਲ ਜਾਂਦੀ ਏ, ਐ ਮੇਰੇ ਮਿੱਤਰ, ਉਹਦੇ ਨਾਮ ਦਾ simran ਕਰਿਆ ਕਰ। ਐ ਮੇਰੇ ਮਨਾ, ਮੇਰੀ ਗੱਲ ਧਿਆਨ ਨਾਲ ਸੁਣ। ਰਾਤ ਦਿਨ ਤੇਰੀ ਜਿਹੜੀ ਉਮਰ ਏ ਉਹ ਘਟਦੀ ਜਾ ਰਹੀ ਏ, ਇਹ ਵੱਧ ਨਹੀਂ ਰਹੀ। ਸਾਨੂੰ ਲੱਗ ਰਿਹਾ ਹੈ ਕਿ ਅਸੀਂ ਵੱਡੇ ਹੋ ਰਹੇ ਹਾਂ, ਬੱਚਾ ਵੱਧ ਰਿਹਾ ਹੈ, ਪਰ ਇਹ ਸਾਨੂੰ ਇੱਕ ਭੁਲੇਖਾ ਏ। ਇਹ ਭੁਲੇਖਾ ਗੁਰੂ ਮਹਾਰਾਜ ਤੇ ਸਾਡਾ ਹਰ ਪਲ ਹਰ ਛਿਨ ਦੂਰ ਕਰਦੇ ਨੇ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਉਦੋਂ ਹੀ ਸਾਨੂੰ ਇਹੋ ਜਿਹੇ ਬਚਨ ਗੁਰਬਾਣੀ ਵਿੱਚੋਂ ਪੜ੍ਹਨ ਤੇ ਸੁਣਨ ਨੂੰ ਮਿਲਦੇ ਨੇ, ਪਰ ਅਸੀਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ। ਧਿਆਨ ਦਈਏ ਜੀ, ਆਪਾਂ ਕੋਸ਼ਿਸ਼ ਕਰੀਏ। ਅੱਜ ਦੀ ਵਿਚਾਰ ਮੈਂ ਇਸ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਬਚਨ ਨਾਲ ਸਮਾਪਤ ਕਰਦਾ ਹਾਂ। ਗੁਰੂ ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਜਿਸ ਸਿਮਰਤ ਸੁਖ ਹੋਏ ਘਣਾ, ਦੁੱਖ ਦਰਦ ਨਾ ਮੂਲੇ ਹੋਏ। ਜਿਸ ਪਰਮਾਤਮਾ ਨੂੰ ਸਿਮਰਦਿਆਂ ਸਾਨੂੰ ਬਹੁਤ ਸਾਰਾ ਸੁੱਖ ਪ੍ਰਾਪਤ ਹੋ ਸਕਦਾ ਹੈ ਤੇ ਮੂਲ ਤੋਂ ਹੀ, ਮੁੱਢ ਤੋਂ ਹੀ ਦੁੱਖ ਦਰਦ ਸਾਡੇ ਨੇੜੇ ਨਹੀਂ ਆ ਸਕਦਾ। ਸਦਾ ਸਦਾ ਕਰ ਚਾਕਰੀ ਪ੍ਰਭ ਸਾਹਿਬ ਸੱਚਾ ਸੋਏ। ਉਹ ਪਰਮਾਤਮਾ ਸਦਾ ਰਹਿਣ ਵਾਲਾ ਹੈ, ਉਹਦੇ ਵਿੱਚ ਮਿਲ ਕੇ ਸਾਨੂੰ ਸੁੱਖ ਮਿਲ ਸਕਦਾ ਹੈ। ਜੇ ਅਸੀਂ ਉਸ ਤੋਂ ਦੂਰੀ ਬਣਾਵਾਂਗੇ ਤੇ ਦੁਖੀ ਹੋਵਾਂਗੇ, ਉਹਦੀ ਨੇੜਤਾ ਹਾਸਲ ਕਰਾਂਗੇ ਤੇ ਸੁੱਖ ਮਿਲੇਗਾ। ਜੇ ਆਪਾਂ ਦੁਨਿਆਵੀ ਤੌਰ ਤੇ ਇੱਕ ਛੋਟੀ ਜਿਹੀ ਉਦਾਹਰਨ ਸਮਝ ਲਈਏ, ਮੰਨ ਲਓ ਸਾਡਾ ਕੋਈ ਅਤੀ ਪਿਆਰਾ ਸੱਜਣ ਹੈ, ਜਿਵੇਂ ਜਿਵੇਂ ਅਸੀਂ ਉਹਦੇ ਨੇੜੇ ਜਾਂਦੇ ਹਾਂ, ਜਿਵੇਂ ਜਿਵੇਂ ਉਹਦੇ ਤੋਂ ਸਾਡੀ ਦੂਰੀ ਮੁੱਕਦੀ ਏ, ਤਿਵੇਂ ਤਿਵੇਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਏ, ਇੱਕ ਸਹਿਜ, ਇੱਕ ਸੁੱਖ, ਇੱਕ ਆਰਾਮ ਮਿਲਦਾ ਹੈ, ਇੱਕ ਪਿਆਰ ਦੀ ਭਾਵਨਾ ਅੰਦਰੋਂ ਹੋਰ ਹੋਰ ਤੀਬਰ ਹੁੰਦੀ ਏ। ਤੇ ਜੇ ਕਿਤੇ ਉਹਦੇ ਤੋਂ ਦੂਰੀ ਵੱਧਦੀ ਜਾਂਦੀ ਹੋਵੇ ਤੇ ਸਾਡੇ ਅੰਦਰ ਕੁਛ ਕੁਛ ਹੋਣ ਲੱਗ ਪੈਂਦਾ ਹੈ ਵੀ ਅਸੀਂ ਉਹ ਤੋਂ ਦੂਰ ਆਪਣੇ ਪਿਆਰੇ ਤੋਂ ਕਿਉਂ ਹੋ ਰਹੇ ਹਾਂ। ਤੇ ਅਸਲ ਵਿੱਚ ਸਾਡਾ ਸਭਨਾਂ ਦਾ ਪਿਆਰਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ। ਅਸੀਂ ਜਾਣੇ ਜਾਂ ਅਣਜਾਣੇ ਉਸ ਤੋਂ ਵਿਛੜ ਕੇ ਹੀ ਦੁੱਖ ਭੋਗ ਰਹੇ ਹਾਂ, ਚਾਹੇ ਸਾਨੂੰ ਇਸ ਗੱਲ ਦੀ ਸਮਝ ਹੋਵੇ ਜਾਂ ਨਾ ਹੋਵੇ। ਅਸੀਂ ਜੇ ਦੁਖੀ ਹਾਂ ਤੇ ਆਪਣੇ ਸੋਮੇ ਨਾਲੋਂ, ਆਪਣੇ ਸੋਰਸ ਨਾਲੋਂ ਟੁੱਟ ਕੇ ਦੁਖੀ ਹਾਂ। ਜਿੰਨਾ ਚਿਰ ਬੂੰਦ ਸਾਗਰ ਵਿੱਚ ਨਹੀਂ ਡਿੱਗਦੀ, ਓਨਾ ਚਿਰ ਉਹਦੀ ਭਟਕਣਾ ਨਹੀਂ ਮੁੱਕਦੀ। ਕਦੀ ਉਹ ਭਾਫ ਬਣ ਕੇ ਆਕਾਸ਼ ਵਿੱਚ ਉੱਡਦੀ ਫਿਰਦੀ ਏ ਬੱਦਲਾਂ ਦੇ ਰੂਪ ਵਿੱਚ, ਕਦੀ ਉਹ ਪਹਾੜਾਂ ਤੇ ਡਿੱਗਦੀ ਏ, ਕਦੀ ਉਹ ਨਦੀਆਂ ਨਾਲਿਆਂ ਦੇ ਰੂਪ ਵਿੱਚ ਖੱਜਲ ਖੁਆਰ ਹੁੰਦੀ ਏ। ਪਰ ਜਦੋਂ ਉਹਦੇ ਭਾਗ ਜਾਗਦੇ ਨੇ, ਉਹ ਸ਼ੋਹ ਸਾਗਰ ਵਿੱਚ ਡਿੱਗ ਕੇ ਉਹਦਾ ਆਪਣਾ ਆਪਾ ਤੇ ਖਤਮ ਹੋ ਜਾਂਦਾ, ਲੇਕਿਨ ਉਹ ਸਮੁੰਦਰ ਬਣ ਜਾਂਦੀ ਏ। ਉਹ ਫਿਰ ਬੂੰਦ ਨਹੀਂ ਰਹਿ ਜਾਂਦੀ, ਉਹ ਸਾਗਰ ਹੋ ਜਾਂਦੀ ਏ। ਉਸ ਸੱਚੇ ਮਾਲਕ ਵਿੱਚ ਸਮਾ ਕੇ ਇਹ ਮਨੁੱਖ ਰੂਪੀ ਛੋਟੀ ਜਿਹੀ ਬੂੰਦ, ਜਿਸ ਨੂੰ ਆਪਾਂ ਜੀਵ ਆਤਮਾ ਆਖਦੇ ਹਾਂ, ਜਿੰਨਾ ਚਿਰ ਇਹ ਉਹਦੇ ਵਿੱਚ ਡਿੱਗ ਨਹੀਂ ਪੈਂਦੀ, ਉਸ ਮਾਲਕ ਵਿੱਚ ਸਮਾ ਨਹੀਂ ਜਾਂਦੀ, ਓਨਾ ਚਿਰ ਇਹਦੀ ਦੁੱਖਾਂ ਵਾਲੀ ਕਹਾਣੀ ਖਤਮ ਨਹੀਂ ਹੋਣੀ। ਇਹ ਕਿਸੇ ਨਾ ਕਿਸੇ ਰੂਪ ਵਿੱਚ ਭਟਕਦੀ ਫਿਰੇਗੀ, ਕਦੀ ਕਿਸੇ ਜੋਨੀ ਵਿੱਚ, ਕਦੀ ਕਿਸੇ ਜੋਨੀ ਵਿੱਚ। ਜੇ ਅਸੀਂ ਚਲੋ ਜੋਨੀਆਂ ਦੀ ਗੱਲ ਨਾ ਵੀ ਕਰੀਏ ਤੇ ਇਹ ਮਾਨਵ ਜੂਨੀ ਵਿੱਚ ਵੀ ਤੇ ਕਿਹੜੇ ਸਦਾ ਸੁੱਖ ਮਿਲਦੇ ਨੇ, ਇਹਦੇ ਵਿੱਚ ਵੀ ਤੇ ਤਰ੍ਹਾਂ ਤਰ੍ਹਾਂ ਦੇ ਦੁੱਖ ਨੇ। ਕਦੀ ਬਜ਼ੁਰਗਾਂ ਵੱਲੋਂ ਦੁੱਖ ਮਿਲਦੇ ਨੇ, ਕਦੀ ਬੱਚਿਆਂ ਵੱਲੋਂ ਦੁੱਖ ਮਿਲਦੇ ਨੇ, ਕਦੀ ਆਪਣੇ ਸੱਜਣਾਂ ਤੋਂ ਦੁੱਖ ਮਿਲਦੇ ਨੇ, ਕਦੀ ਆਪਣੇ ਦੁਸ਼ਮਣਾਂ ਤੋਂ ਦੁੱਖ ਮਿਲਦੇ ਨੇ। ਮਾਇਆ ਹੱਥੋਂ ਚਲੇ ਗਈ ਤਾਂ ਦੁਖੀ ਹੁੰਨੇ ਆ, ਸਰੀਰ ਨੂੰ ਕੋਈ ਰੋਗ ਲੱਗ ਗਿਆ ਤਾਂ ਦੁਖੀ ਹੁੰਨੇ ਆ। ਬਸ ਦੁੱਖ ਹੀ ਤੇ ਦੁੱਖ ਨੇ, ਹੋਰ ਹੈ ਕੀ ਏ, ਜਿੰਨਾ ਚਿਰ ਉਸ ਮਾਲਕ ਵਿੱਚ ਲੀਨਤਾ ਹਾਸਲ ਨਹੀਂ ਹੋ ਜਾਂਦੀ। ਇਸ ਲਈ ਗੁਰੂ ਸਾਹਿਬ ਆਖਦੇ ਨੇ, ਸਦਾ ਸਦਾ ਕਰ ਚਾਕਰੀ ਪ੍ਰਭ ਸਾਹਿਬ ਸੱਚਾ ਸੋਏ। ਉਹ ਮਾਲਕ ਸੱਚਾ ਏ, ਸਦਾ ਥਿਰ ਰਹਿਣ ਵਾਲਾ ਏ। ਜੇ ਤੂੰ ਉਹਦੇ ਵਿੱਚ ਸਮਾ ਜਾਏ ਤੇ ਤੈਨੂੰ ਵੀ ਥਿਰਤਾ ਨਸੀਬ ਹੋ ਜਾਏਗੀ। ਜੇ ਤੂੰ ਉਹਦੇ ਵਿੱਚ ਨਾ ਸਮਾ ਜਾਏ ਤੇ ਫਿਰ ਇਹ ਜਿਹੜਾ ਗੇੜ ਹੈ ਦੁੱਖਾਂ ਸੁੱਖਾਂ ਦਾ, ਤੈਨੂੰ ਭੋਗਣਾ ਹੀ ਪਵੇਗਾ।
ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਅੱਜ ਦੇ ਇਹਨਾਂ ਸ਼ਬਦਾਂ ਰਾਹੀਂ ਇਹੀ ਗੱਲ ਸਮਝਾ ਰਹੇ ਨੇ, ਜੇ ਸਿਮਰਤ ਗਤ ਪਾਈਐ ਤੇ ਭਜ ਰੇ ਤੈ ਮੀਤ। ਜਿਸ ਨੂੰ ਮਿਲ ਕੇ ਭਾਈ ਤੇਰੀ ਉੱਚੀ ਆਤਮਿਕ ਅਵਸਥਾ ਬਣੀ ਏ, ਤੂੰ ਇਹਨਾਂ ਸੁੱਖਾਂ ਦੁੱਖਾਂ ਤੋਂ ਉੱਚਾ ਉੱਠ ਕੇ ਆਨੰਦਮਈ ਅਵਸਥਾ ਵਿੱਚ ਚਲੇ ਜਾਣਾ ਏ। ਐ ਮੇਰੇ ਮਿੱਤਰ, ਉਹਦੇ ਨਾਮ ਦਾ ਤੂੰ ਸਿਮਰਨ ਕਰਿਆ ਕਰ। ਤੁਸੀਂ ਬੜੇ ਪਿਆਰ ਨਾਲ ਅੱਜ ਦੀ ਵਿਚਾਰ ਨੂੰ ਬੈਠ ਕੇ ਸੁਣਿਆ। ਆਪ ਸਾਰੀ ਸੱਜਣ ਦਾ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਪਾਸੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।